ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਗਾਲਿਬ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੱਖ-ਵੱਖ ਦ੍ਰਿਸ਼।
ਰਹੇ ਨੇ, ਬਚਪਨ ਦੇ ਵਿੱਚ ਖੇਡਦੇ ਰਹੇ ਨੇ। ਸੋ ਇਹ ਸਭ ਤੋਂ ਵੱਡੀ ਜਾਣਕਾਰੀ ਹੈ ਜਿਹੜੀ ਇਹ ਭਾਈ ਸਾਹਿਬ ਉਹਨਾਂ ਦੇ, ਭਾਈ ਆਪਣਾ ਜਸਕਰਨ ਸਿੰਘ ਉਹਨਾਂ ਦੇ ਜਿਹੜੀ ਦੁਨੀਆ ਦੇ ਵਿੱਚ ਸਾਂਝੀ ਕੀਤੀ ਹੈ। ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਰਹਿ ਗਈ ਗੱਲ ਸੰਤ ਸੰਤਾਂ ਦੇ ਜੀਵਨ ਬਾਰੇ, ਮੇਰੇ ਤੋਂ ਪਹਿਲਾਂ ਆਪਣੇ ਬੁੱਧੀਜੀਵੀ ਦੱਸ ਕੇ ਗਏ ਨੇ, ਬਹੁਤ ਵਧੀਆ ਵਿਚਾਰ ਉਹਨਾਂ ਦੇ ਜੀਵਨ ਬਾਰੇ ਉਹਨਾਂ ਨੇ ਪੇਸ਼ ਕੀਤੇ ਨੇ। ਇੱਕ ਗੱਲ ਯਾਦ ਰੱਖਿਓ, ਰਹਿਣਾ ਇੱਥੇ ਕਿਸੇ ਨੇ ਨਹੀਂ, ਸਭ ਨੇ ਇੱਕ ਨਾ ਇੱਕ ਦਿਨ ਆਪਣਾ ਸਮਾਂ ਬਿਤਾ ਕੇ ਚਲੇ ਜਾਣਾ। ਪਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਨਾਲ ਜਿਹੜੇ ਮਰਜ਼ੀ ਹੋਏ ਨੇ, ਸ਼ਹਾਦਤਾਂ ਪਾ ਕੇ ਕੌਮ ਨੂੰ ਨਵਾਂ ਰਾਹ ਦੱਸਿਆ, ਆਜ਼ਾਦੀ ਦੇ ਨਾਲ ਜਿਉਣ ਦਾ ਢੰਗ ਦੱਸਿਆ। ਸ਼ਾਇਦ ਹੀ ਉਹ ਅੱਜ ਤੱਕ ਚਿੱਟ ਕੱਪੜੀ ਸਿਉਂਕ ਜਿਹੜੀ ਕੌਮ ਨੂੰ ਚਿੰਬੜੀ ਹੋਈ ਹੈ, ਇਹਨਾਂ ਨੇ ਕਿਸੇ ਨੇ ਨਾ ਲਿਆ ਹੋਵੇ। ਉਹਨਾਂ ਤੋਂ ਬਾਅਦ ਚਾਲੀ ਸਾਲ ਦੇ ਅਰਸੇ ਤੋਂ ਬਾਅਦ ਕੌਮ ਨੂੰ ਇੱਕ ਨਵਾਂ ਲੀਡਰ ਮਿਲਿਆ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਅੱਜ ਦੀਆਂ ਹਕੂਮਤਾਂ ਨੇ ਦੇਸ਼ ਦੇ ਖਿਲਾਫ ਦੱਸਦੇ ਹੋਏ ਡਿਬਰੂਗੜ੍ਹ ਦੇ ਵਿੱਚ ਐਨਐਸਏ ਲਾ ਕੇ ਬੰਦ ਕਰ ਦਿੱਤਾ ਗਿਆ। ਉਹਨਾਂ ਨੂੰ ਐਨਐਸਏ ਲਾ ਕੇ ਬੰਦ ਕੀਤਾ ਗਿਆ ਤੇ ਕੌਮ ਨੇ ਉਹਨਾਂ ਨੂੰ ਐਮਪੀ ਬਣਾ ਕੇ ਪਾਰਲੀਮੈਂਟ ਆਫ ਇੰਡੀਆ the member ਬਣਾ ਦਿੱਤਾ ਗਿਆ। ਦੇਖੋ, ਇੱਕ ਪਾਸੇ ਹਿੰਦ ਦੀ ਹਕੂਮਤ, ਜਿਹੜੇ ਲੋਕੀ ਸਿਰ ਉੱਚਾ ਚੱਕ ਕੇ ਜਿਉਣਾ ਚਾਹੁੰਦੇ ਨੇ, ਜਿਉਣ ਦਾ ਢੰਗ ਸਿਖਾਉਂਦੇ ਨੇ, ਜਾਂ ਉਹਨਾਂ ਲੋਕਾਂ ਨੂੰ ਦਬਲੇ ਕੁਚਲਿਆਂ ਨੂੰ, ਜਿਨ੍ਹਾਂ ਨੂੰ ਹਕੂਮਤ ਦੱਬ ਕੇ ਰੱਖਣਾ ਚਾਹੁੰਦੀ ਹੈ, ਆਪਣੇ ਅੰਡਰ ਰੱਖਣਾ ਚਾਹੁੰਦੀ ਹੈ, ਉਹਨਾਂ ਨੂੰ ਕੱਢ ਕੇ ਨਸ਼ਿਆਂ ਤੋਂ ਬਚਾ ਕੇ ਗੁਰੂ ਦੇ ਲੜ ਲਾ ਕੇ ਅਣਖੀ ਜੀਵਨ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਜੇਲ੍ਹਾਂ ਤੇ ਜਿਹੜੇ ਨਸ਼ੇ ਵੰਡਦੇ ਨੇ ਉਹਨਾਂ ਨੂੰ ਰਾਜ ਸੱਤਾ ਮਿਲ ਜਾਂਦੀ ਹੈ। ਗੱਲ ਯਾਦ ਰੱਖਿਓ, ਸਿਰ ਚੁੱਕ ਕੇ ਜਿਉਣ ਲਈ ਹਕੂਮਤਾਂ ਨੇ ਜਿਹੜੀਆਂ, ਉਹਨਾਂ ਨੂੰ ਆਪਣੇ ਸਿਰ ਦੀ ਕੁਰਬਾਨੀ ਦੇਣੀ ਪੈਂਦੀ ਆ। ਹਕੂਮਤਾਂ ਉਹਨਾਂ ਦੀ ਕੁਰਬਾਨੀ ਲੈਂਦੀਆਂ ਨੇ ਤੇ ਜੇ ਤੁਸੀਂ ਸਿਰ ਨਿਉ ਕੇ ਜਿਓਗੇ ਤੇ ਉਹਦਾ ਤੁਹਾਨੂੰ ਪੈਸੇ ਮਿਲਣਗੇ। ਉਹਦਾ ਸਿਰ ਨੀਵਾਂ ਕਰਕੇ ਤੁਸੀਂ ਹਕੂਮਤ ਦੀ ਪ੍ਰਵਾਨਗੀ ਕਰ ਲਓ, ਤੁਹਾਨੂੰ ਵਜ਼ਾਰਤਾਂ ਮਿਲ ਜਾਣਗੀਆਂ, ਤੁਹਾਨੂੰ ਸਾਰਾ ਕੁਝ ਮਿਲ ਜੂਗਾ। ਪਰ ਇੱਕ ਗੱਲ ਯਾਦ ਰੱਖਿਓ, ਜਿਹੜੇ ਇਹੋ ਜਿਹੇ ਯੋਧੇ ਆਉਂਦੇ ਨੇ, ਇਹ ਆਪਣਾ ਸਿਸਟਮ, ਆਪਣਾ ਸਾਰਾ ਕੁਝ ਨਾਲ ਲੈ ਕੇ ਆਉਂਦੇ ਨੇ। ਗੁਰੂ ਸਾਹਿਬ ਇਹਨਾਂ ਦੇ ਅੰਗ ਸੰਗ ਹੁੰਦਾ, ਇਹਨਾਂ ਨੂੰ ਕਿਸੇ ਦੀ ਲੋੜ ਨਹੀਂ ਹੁੰਦੀ, ਨਾ ਹੀ ਕੋਈ ਹਕੂਮਤ ਕੀਨ ਬਣਾ ਸਕਦੀ ਹੈ। ਭਾਈ ਸਾਹਿਬ ਨੇ ਵੀ ਬਚਨ ਸੀ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ, ਕਹਿੰਦੇ ਸੀ ਹਕੂਮਤ ਹੈ, ਇਹਨਾਂ ਦੀ ਹਕੂਮਤ ਦਾ ਜ਼ੋਰ ਹੈ, ਇਹ ਸਾਨੂੰ ਕਤਲ ਕਰ ਸਕਦੇ ਨੇ, ਜੋ ਮਰਜ਼ੀ ਕਰ ਦੇਣ, ਪਰ ਅਸੀਂ ਇਹਨਾਂ ਦੀ ਹਕੂਮਤ ਨੂੰ ਤਾਂ ਮੰਨਦੇ ਹਾਂ, ਤਾਂ ਇਹਨਾਂ ਦੇ ਚੈਲੰਜ ਨੂੰ ਐਕਸੈਪਟ ਕਰਦੇ ਹਾਂ, ਸਾਡੇ ਕੋਲ ਕੀਨ ਮਨਾ ਕੇ ਦਿਖਾਣ। ਸੋ ਉਹ ਕੰਮ ਅੱਜ ਤੱਕ ਜਾਰੀ ਹੈ, ਉਹਨਾਂ ਨੂੰ ਕੀਨ ਨਹੀਂ ਮਨਾ ਸਕੇ। ਅੱਜ ਪੁੱਛ ਕੇ ਦੇਖਿਓ, ਅੰਮ੍ਰਿਤਪਾਲ ਸਿੰਘ ਪੈਂਦਾ ਕਿਹੜੇ ਭਾਅ ਵਾਲੇ ਨੂੰ।
ਐਮਪੀ ਹੋਰ ਵੀ ਬਣੇ ਨੇ, ਸੋਸ਼ਲ ਸਮਾਗਮ ਹੋਰਾਂ ਦੇ ਵੀ ਹੋਏ ਨੇ, ਇੱਥੇ ਆਪਣੇ ਆਪਣੇ ਧੰਨਵਾਦੀ ਦੌਰੇ ਵੀ ਕਰਦੇ, ਤੇ ਸਾਡੇ ਵਾਲਿਆਂ ਨੂੰ ਭਾਈ ਸਾਹਿਬ ਉਹਨਾਂ ਨੂੰ ਦਸ ਮਿੰਟ ਦੀ ਪਰੋਲ ਨਹੀਂ ਦਿੰਦੇ। ਬਲਾਤਕਾਰੀ ਸਿਰਸੇ ਵਾਲਿਆਂ ਨੂੰ ਤੀਏ ਦਿਨ ਪਰੋਲ ਦਿੱਤੀ ਹੁੰਦੀ ਹੈ। ਕਿਸੇ ਵੀ ਸਟੇਟ 'ਚ ਇਲੈਕਸ਼ਨ ਹੋਵੇ, ਸਿਰਸੇ ਵਾਲਿਆਂ ਦਾ ਬਾਹਰ ਹੁੰਦਾ, ਤੇ ਸਾਡੇ ਬੰਦੀ ਸਿੰਘਾਂ ਨੂੰ ਬੱਤੀ ਬੱਤੀ ਸਾਲ ਜੇਲ੍ਹਾਂ 'ਚ ਕੱਟ ਦਿੱਤੇ ਗਏ। ਪਿੱਛੋਂ ਕਾਲੀਆਂ ਦਾੜੀਆਂ 'ਚ ਗਏ ਸੀ, ਚਿੱਟੀਆਂ ਦਾੜੀਆਂ ਅੰਦਰ ਬੈਠੇ ਦੀਆਂ ਹੋਈਆਂ, ਪਰ ਉਹਨਾਂ ਨੂੰ ਪਰੋਲ ਨਹੀਂ ਦਿੱਤੀ ਗਈ। ਇਹ ਤੋਂ ਵੱਧ ਗੁਲਾਮੀ ਹੋਰ ਕੀ ਹੋਊਗੀ? ਸੋ ਮੈਂ ਤੇ ਇਹੀ ਵਚਨ ਕਰਦਾ ਆਪ ਜੀ ਦੇ ਚਰਨਾਂ ਦੇ ਵਿੱਚ ਕਿ ਸੰਤ ਜਰਨੈਲ ਸਿੰਘ ਜੀ ਦੇ ਭਿੰਡਰਾਂਵਾਲਿਆਂ ਦੇ ਜੋ ਸੰਘਰਸ਼ ਆਰੰਭ ਕੇ ਗਏ ਸੀ, ਉਹਦੇ ਵਿੱਚ ਯੋਗਦਾਨ ਪਾ ਕੇ ਕੌਮ ਨੂੰ ਆਜ਼ਾਦੀ ਵਾਲੇ ਪਾਸੇ ਲਿਜਾਇਆ ਜਾਏ, ਪੰਥ ਪੰਜਾਬ ਤੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰਦਾਰ ਸ਼ੇਰ ਸਿੰਘ ਜੀ ਹਰਿਆਣਾ ਦਾ। ਹੁਣ ਬੇਨਤੀ ਕਰਦੇ ਹਾਂ ਸਰਦਾਰ ਜੋਬਨਜੀਤ ਸਿੰਘ ਜੀ ਬੂਲਾ, ਜੋ ਜ਼ਿਲ੍ਹਾ ਬਠਿੰਡੇ ਦੇ ਪ੍ਰਧਾਨ ਨੇ, ਉਹਨਾਂ ਦਾ ਸਮਾਂ। ਉਸ ਤੋਂ ਬਾਅਦ ਸਰਦਾਰ ਭੁਪਿੰਦਰ ਸਿੰਘ ਜੀ ਮਸੀਗਣ, ਜੋ ਪਟਿਆਲਾ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹ ਉਸ ਤੋਂ ਬਾਅਦ ਤਿਆਰ ਰਹਿਣ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਨਵਦੀਪ ਸਿੰਘ ਜੀ ਢੱਡੇ, ਉਹ ਵੀ ਪਹੁੰਚੇ ਨੇ, ਜੀਓ ਆਇਆਂ ਕਹਿੰਦੇ ਆ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਬਿਰਾਜਮਾਨ ਨੇ, ਜਿਨ੍ਹਾਂ ਦੇ ਵਿਚਾਰ ਆਪ ਸੰਗਤਾਂ ਨੇ ਸੁਣਨੇ ਨੇ। ਹੁਣ ਮੈਂ ਬੇਨਤੀ ਕਰਦਾ ਸਰਦਾਰ ਜੋਬਨਜੀਤ ਸਿੰਘ ਜੀ ਕੂਲਾ, ਉਹ ਆਪਣੇ ਵਿਚਾਰ ਸੰਗਤਾਂ ਨਾਲ ਸਾਂ- ਸਾਂਝੇ ਕਰਨ। ਇੱਕ ਕਿਸੇ ਦਾ ਮੋਬਾਈਲ ਇੱਥੇ ਗੁੰਮ ਹੋਇਆ, ਉਹ ਆਪਣੀ ਨਿਸ਼ਾਨੀ ਦੱਸ ਕੇ ਸਟੇਜ ਤੋਂ ਲੈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਬੈਠੇ ਸਾਧ ਸੰਗਤ, ਮੇਰੇ ਬਜ਼ੁਰਗ, ਮੇਰੀਆਂ ਮਾਤਾ, ਮੇਰੇ ਭਰਾ, ਮੇਰੇ ਵੀਰ, ਫਤਿਹ ਕਰਦੀ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਸਭ ਤੋਂ ਪਹਿਲਾਂ ਮੈਂ ਸਾਰੇ ਪਹੁੰਚੇ ਹੋਏ ਤੇ ਜਿੰਨੀ ਵੀ ਸਾਧ ਸੰਗਤ ਹੈ ਤੇ ਜਿੱਥੇ ਤੱਕ ਮੇਰੀ ਆਵਾਜ਼ ਆਉਂਦੀ ਹੈ, ਮੈਂ ਸਾਰਿਆਂ ਨੂੰ ਵਧਾਈਆਂ ਦਿੰਦੀ ਹਾਂ। ਸੰਤ ਭਿੰਡਰਾਂ ਵਾਲੇ ਜੀ, ਜੋ ਕਿ ਇੱਕ ਨਾਮ ਸੀ, ਜਿਨ੍ਹਾਂ ਨੇ ਜਾਨ ਰੱਖੀ, ਜਿਨ੍ਹਾਂ ਦੇ ਨਾਮ ਨਾਲ ਅੱਜ ਵੀ ਅਸੀਂ ਲੋਕ ਜਿੰਦਾ ਹਾਂ, ਨਹੀਂ ਤੇ ਸਾਡਾ ਪਤਾ ਨਹੀਂ ਕੀ ਹੋਣਾ ਸੀ। ਜੋ ਇਤਿਹਾਸ ਹੈ, ਇਤਿਹਾਸ ਚੱਕ ਕੇ ਦੇਖੋ, ਗੁਰੂਆਂ, ਪੀਰਾਂ, ਪੈਗੰਬਰਾਂ ਨੇ ਕਿੰਨੀ ਕਿੰਨੀ ਕੁਰਬਾਨੀਆਂ ਦਿੱਤੀਆਂ। ਸਾਡੇ ਦਸਵੇਂ ਪਿਤਾ ਆਪਣਾ ਉਹਨਾਂ ਨੇ ਸਰਬੰਸੀ ਦਾਨ ਕਰਤਾ, ਸਾਰਾ ਬਲਿਦਾਨ ਕਰਤਾ। ਲੇਕਿਨ ਅੱਜ ਅਸੀਂ ਜਿੰਨਾ ਹਾਲਾਤਾਂ ਤੇ ਹਾਂ, ਅਸੀਂ ਯੂਪੀ 'ਚ ਰਹਿੰਦੇ ਸੀ ਤੇ ਸਾਡੇ ਤੇ ਜੋ ਅੱਤਿਆ- ਅਤਿਆਚਾਰ ਹੋਏ, ਅਸੀਂ ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ। ਬਾਹਰੋਂ ਆ ਕੇ ਮੁੱਖ ਮੰਤਰੀ ਬਣਾ ਦਿੱਤਾ ਇੱਕ ਭਈਏ ਨੇ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਅੱਜ ਦਿੱਲੀ 'ਚ ਉਹਨਾਂ ਦੀ ਹਕੂਮਤ ਖਤਮ ਹੋ ਗਈ ਹੈ ਤੇ ਮੈਂ ਚਾਹੁੰਦੀ ਹਾਂ ਕਿ ਜਿਹੜੇ ਅਸੀਂ ਜਥੇਬੰਦੀਆਂ ਬਣਾਈਆਂ ਹੋਈਆਂ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਆਪਣੇ ਬਾਰੇ ਨਾ ਸੋਚੋ, ਪੰਜਾਬ ਦੀ ਆਵਾਮ ਬਾਰੇ ਸੋਚੋ, ਪੰਜਾਬ ਦੇ ਬੱਚਿਆਂ ਬਾਰੇ ਸੋਚੋ, ਪੰਜਾਬ ਦੀ ਜਵਾਨੀ ਬਾਰੇ ਸੋਚੋ, ਜੋ ਕਿ ਖਤਮ ਹੋਈ ਜਾ ਰਹੀ ਹੈ ਹੌਲੀ ਹੌਲੀ, ਤੇ ਅਸੀਂ ਇਹਨੂੰ ਬਚਾਈਏ। ਤੇ ਸੰਤ ਭਿੰਡਰਾਂ ਵਾਲੇ ਸਾਡੇ ਗੁਰੂਆਂ ਨੇ ਕਿਹਾ ਸੀ, ਸਵਾ ਲੱਖ ਸੇ ਏਕ ਰਾਉ, ਉਹ ਇੱਕ ਇਕੱਲੇ ਲੜਨ ਵਾਲੇ ਸੀ। ਤੇ ਅੱਜ ਮੇਰੇ ਸਾਹਮਣੇ ਜਿੰਨੀ ਬੀਬੀਆਂ ਬੈਠੀਆਂ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ, ਉਹਨਾਂ ਦੀ ਸੀਖ ਹੈ ਜੋ ਆਪਣੇ ਬੱਚਿਆਂ ਨੂੰ ਸੀਖ ਦਿੰਦੇ ਹਾਂ। ਅਸੀਂ ਜਦੋਂ ਪੈਦਾ ਹੋਏ ਸੀ, ਸਾਨੂੰ ਨਹੀਂ ਪਤਾ ਸੀ ਸਾਡੇ ਗੁਰੂ ਕੌਣ ਨੇ, ਪੀਰ ਕੌਣ ਨੇ, ਪੈਗੰਬਰ ਕੌਣ ਨੇ। ਮਾਵਾਂ ਨੇ ਪੜ੍ਹਾਇਆ, ਸਕੂਲ ਵਿੱਚ ਪਾਇਆ। ਪਹਿਲੀ ਟੀਚਰ ਮਾਂ ਹੁੰਦੀ ਹੈ। ਮੈਂ ਇਹ ਕਹਿਣਾ ਚਾਹੁੰਦੀ ਹਾਂ ਉਹਨਾਂ ਮਾਵਾਂ ਨੂੰ ਕਿ ਜੋ ਪੰਜਾਬ ਦੇ ਬੁਰੇ ਹਾਲਾਤ ਹੋ ਰਹੇ ਹੈ, ਆਪਣੇ ਬੱਚਿਆਂ ਨੂੰ ਸੀਖ ਦਿਓ, ਉਹਨਾਂ ਦਾ ਫਿਊਚਰ ਬ੍ਰਾਈਟ ਕਰੋ। ਤੇ ਬਹੁਤ ਜ਼ਿਆਦਾ ਨਾ ਬੋਲਦੇ ਹੋਏ, ਟਾਈਮ ਘੱਟ ਹੈ, ਮੈਂ ਮਾਫੀ ਚਾਹੁੰਦੀ ਹਾਂ, ਕੁਝ ਵਾਧਾ ਘਾਟਾ ਬੋਲੇਗਾ ਤਾਂ ਮਾਫ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਮਹਾਨ ਯੋਧੇ ਸੰਤ ਜਰਨੈਲ ਸਿੰਘ ਦੀ ਅਹ, ਜਨਮ ਦਿਹਾੜੇ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਤੇ ਸਾਰੀ ਸੰਗਤ ਜੋ ਜਿੰਨੀਆਂ ਵੀ ਆਪਣੀਆਂ ਜਥੇਬੰਦੀਆਂ ਆਈਆਂ ਵਾ, ਸਾਰਿਆਂ ਨੂੰ ਸਾਰਿਆਂ ਨੂੰ ਇਹ ਚਾਹੀਦਾ ਕਿ ਆਪਾਂ ਉਹਨਾਂ ਦੇ ਮਾਰਗ ਤੇ ਚੱਲੀਏ। ਤੇ ਜਿਹੜਾ ਆਉਣ ਵਾਲਾ ਭਵਿੱਖ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਪੰਜਾਬ ਦੇ ਵਿੱਚੋਂ ਜਿੰਨੀਆਂ ਵੀ ਪਾਰਟੀਆਂ, ਉਹਨਾਂ ਦੀ ਸਫਾਈ ਹੋ ਸਕੀ ਹੋ ਗਈ ਆ। ਜਿਹੜੇ ਕਿ ਆਪਾਂ ਪੰਥ ਦੇ ਨਾਂ ਤੇ ਬਾਦਲ ਦਲ ਵਾਲੇ ਵੇਖੋ, ਕਾਂਗਰਸ ਵੇਖੋ, ਜਿਹੜਾ ਝਾੜੂ ਹੀ ਦਿੱਲੀ ਤੋਂ ਚੱਲਿਆ ਤੇ ਉਹ ਦਿੱਲੀ ਦੇ ਵਿੱਚ ਹੀ ਖਿੱਲਰ ਗਿਆ, ਤੇ ਹੁਣ ਸਾਡੀ ਪੰਜਾਬ ਦੀ ਵਾਰੀ ਆ। ਤੇ ਇੱਥੇ ਹੁਣ ਸਰਕਾਰੇ ਖਾਲਸਾ, ਜੋ ਕਿ ਸਾਡਾ ਯੋਧਾ ਭਾਈ ਦੀਪ ਸਿੱਧੂ ਸ਼ਹੀਦ, ਜੋ ਇਹਨਾਂ ਸਰਕਾਰਾਂ ਨੇ ਰਲ ਮਿਲ ਕੇ ਕਰਵਾਇਆ ਸੀ, ਉਹਨਾਂ ਦੇ ਮਾਰਗ ਤੇ ਚੱਲਦੇ ਹੋਏ ਭਾਈ ਅੰਮ੍ਰਿਤਪਾਲ, ਜਿਹੜੇ ਕਿ ਇੰਨੀ ਲੀਡ ਦੇ ਨਾਲ ਐਮਪੀ ਬਣੇ ਆ, ਉਹ ਵੀ ਅੱਜ ਤੱਕ ਇਹ ਸਰਕਾਰਾਂ ਜਿਹੜੀਆਂ ਬਾਹਰ ਨਹੀਂ ਨਿਕਲਣ ਦੇਣਗੀਆਂ। ਤੇ ਸਾਡੇ ਪੰਜਾਬ ਦੇ ਵਾਸੀਆਂ ਨੂੰ ਹੁਣ ਆਪਾਂ ਜਿਹੜਾ ਅਗਲਾ ਆਉਣ ਵਾਲੀ ਸਿਆਸਤ ਆ, ਉਹ ਅਸੀਂ ਭਾਈ ਅੰਮ੍ਰਿਤਪਾਲ ਉਹਨਾਂ ਉਹਨਾਂ ਨੂੰ ਜਿਹੜਾ ਵਾ ਆਪਣੀ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਇਹ ਨੌਜਵਾਨ ਆ, ਉਹਨਾਂ ਨੂੰ ਆਪਾਂ ਜਿਹੜੀ ਡੋਰ ਦਈਏ। ਤੇ ਵੀਰ ਜੀ ਜਸਕਰਨ ਨੂੰ ਬਹੁਤ ਬਹੁਤ ਵਧਾਈ ਹੋਏ ਕਿ ਉਹ ਹਰ ਵਰਗ ਦੇ ਵਿੱਚ ਅੱਗੇ ਨਾਲ ਹੋ ਕੇ ਚੱਲਦੇ ਆ। ਜੇ ਭਾਈ ਅੰਮ੍ਰਿਤਪਾਲ ਦੀ ਗੱਲ ਕਰਨ, ਉਸ ਵੇਲੇ ਉਹ ਯੋਧਾ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਜੁੜਿਆ ਸੀ, ਜਦੋਂ ਕਿ ਲੋਕ ਅੰਮ੍ਰਿਤਪਾਲ ਦੇ ਫੋਨ ਤੇ ਉਹਨਾਂ ਫੋਟੋ ਨੂੰ ਡਿਲੀਟ ਮਾਰ ਗਏ ਸੀ। ਸਾਨੂੰ ਪੰਜਾਬ ਦੇ ਵਿੱਚ ਇਹੋ ਜਿਹੇ ਲੀਡਰ ਜਿਹੜੇ ਆ ਸਾਫ ਸੁਥਰੇ। ਇਹ ਵੇਖੋ, ਪੈਸੇ ਤੇ ਕੁਰਸੀਆਂ ਸਾਰਿਆਂ ਨੂੰ ਨਹੀਂ ਚਾਹੀਦੀਆਂ ਹੁੰਦੀਆਂ। ਅੱਜ ਵੇਖੋ, ਜਿਸ ਯੋਧੇ ਨੂੰ ਜਸਕਰਨ ਸਿੰਘ ਨੇ, ਜਿਹੜੇ ਜਿਸ ਯੋਧੇ ਦੇ ਨਾਲ ਇਹ ਲੜਾਈ ਕਰਦੇ ਰਹੇ, ਅੱਜ ਉਹਦਾ ਵੀ ਵੇਖੋ ਕੀ ਹਾਲ ਹੋ ਗਿਆ, ਕਿਉਂਕਿ ਉਹਨੇ ਵੀ ਬਾਦਲਾਂ ਵਾਂਗੂ ਆਪਣੇ ਪਰਿਵਾਰ ਨੂੰ ਜਿਹੜੀ ਆ ਡੋਰ ਦੇ ਦਿੱਤੀ ਸੀ। ਕਿਉਂਕਿ ਵੇਖੋ, ਇਹ ਪੰਥ ਇਹੋ ਜਿਹਾ ਵਾ, ਇਹਨਾਂ ਨੂੰ ਬੜੀ ਛੇਤੀ ਪਛਾਣ ਆਉਂਦੀ ਆ ਕਿ ਸੱਚਾ ਕੌਣ ਆ। ਤੇ ਮੈਂ ਅੱਗੇ ਆਪਣੇ ਨੌਜਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਆਪਾਂ ਇੱਕ ਲੜਾਈ ਜਿਹੜੀ ਆ ਉਹ ਆਪਾਂ ਸੱਚ ਦੀ ਲੜੀਏ, ਕੁਰਸੀਆਂ ਤੋਂ ਪਿੱਛੇ ਹਟ ਕੇ। ਤੇ ਉਹ ਜਿਹੜੇ ਚਾਲੀ ਸਾਲਾਂ ਤੋਂ ਸਾਡੇ ਨੌਜਵਾਨ ਬੈਠੇ ਆ, ਸਾਨੂੰ ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ, ਬਾਹਰ ਕਢਾਈਏ। ਤੇ ਜਿਹੜੇ ਸਾਡੇ ਦਸ ਇੱਥੇ ਬੰਦੀ ਸਿੰਘ ਡਿਬਰੂਗੜ੍ਹ ਬੈਠੇ ਆ ਤੇ ਚਾਲੀ ਦੇ ਲਾਗੇ ਅੰਮ੍ਰਿਤਸਰ ਜੇਲ੍ਹਾਂ ਦੇ ਵਿੱਚ ਆ, ਜੱਗੀ ਜੌਹਲ ਵਰਗੇ ਸਾਰੇ, ਆਪਾਂ ਇਹਨਾਂ ਦੀ ਲੜਾਈ ਲੜੀਏ। ਕਿਉਂਕਿ ਸਾਡਾ ਵੇਖੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ, ਜਿਹੜੇ ਇਹ ਸਾਨੂੰ ਲੋਕ ਕਹਿੰਦੇ ਆ ਖਾਲਿਸਤਾਨੀ, ਵੇਖੋ ਸਾਡੀ ਇਹਨਾਂ ਡੈਫੀਨੇਸ਼ਨ ਹੀ ਚੇਂਜ ਕਰ ਦਿੱਤੀ ਆ, ਕਿਉਂਕਿ ਆਪਾਂ ਖਾਲਿਸਤਾਨੀ ਹੈ ਵਾਂ, ਰਵਾਂਗੇ, ਕਿਉਂਕਿ ਅਸੀਂ ਦਸਵੇਂ ਪਿਤਾ ਦੀ ਤੇਰਾਂ ਵਿਸਾਖੀ ਨੂੰ ਜੋ ਖਾਲਸਾ ਸਜਾਇਆ ਵਾ, ਇਹਨੂੰ ਤੁਸੀਂ ਸੋਚੋ ਕਿ ਖਾਲਿਸਤਾਨੀ ਕਹਿਣਾ ਤੇ ਖਾਲਸਾ ਰਾਜ ਕਹਿਣਾ। ਸੋ ਇਸ ਕਰਕੇ ਮੈਂ ਸਾਰੇ ਪੰਥ ਨੂੰ ਇਹੋ ਬੇਨਤੀ ਕਰਦੀ ਹਾਂ ਕਿ ਇਹ ਸਾਰੀਆਂ ਕਮਿਊਨਿਟੀਆਂ ਦਾ ਰਾਜ ਆ, ਹਿੰਦੂ, ਮੁਸਲਮ, ਸਿੱਖ, ਸਾਰੇ ਜਿੰਨੀ ਵੀ ਕੈਟਾਗਰੀ ਆ, ਇਹ ਸਾਰਿਆਂ ਦਾ ਰਾਜ ਹੋਊਗਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਉਹਨੂੰ ਵੇਖੋ, ਤੇ ਇਹ ਜਿਹੜਾ ਆਉਣ ਵਾਲਾ ਰਾਜ ਆ, ਇਹ ਸਾਰਾ ਜਿਹੜਾ ਹੋਊਗਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਿਹੜਾ ਅਸੀਂ ਅਡਾਪਟ ਕਰੀਏ ਤੇ ਭਾਈ ਆਪਣਾ ਅੰਮ੍ਰਿਤਪਾਲ ਨੂੰ ਵੀ ਅਸੀਂ ਬਾਹਰ ਕਢਾਈਏ, ਕਿਉਂਕਿ ਵੇਖੋ ਕਿੰਨਾ ਧੱਕਾ ਵਾ ਅੱਜ ਸਾਡਾ। ਅੱਜ ਅਸੀਂ ਸਾਡਾ ਕੋਈ ਘਰ ਨਹੀਂ, ਕੋਈ ਘਾਟ ਨਹੀਂ ਆ। ਸਾਡੇ ਗੁਰੂਆਂ ਨੇ ਸਾਨੂੰ ਕਿੱਥੇ ਪਹੁੰਚਾਇਆ ਸੀ ਤੇ ਅੱਜ ਅਸੀਂ ਯਤੀਮਾਂ ਵਾਲੀ ਜਿਹੜੀ ਆਪਣੀ ਜ਼ਿੰਦਗੀ ਬਸਰਦੇ ਪਏ ਆ। ਇਸ ਕਰਕੇ ਜੇ ਸਾਡਾ ਘਰ ਹੁੰਦਾ ਤੇ ਅੱਜ ਭਾਈ ਅੰਮ੍ਰਿਤਪਾਲ ਜਿਹੜਾ ਉਹ ਜੇਲ੍ਹ 'ਚ ਨਾ ਹੁੰਦਾ ਤੇ ਨਾ ਸਾਡੇ ਬੰਦੀ ਸਿੰਘ ਜਿਹੜੇ ਆ ਜੇਲ੍ਹਾਂ 'ਚ ਹੁੰਦੇ। ਸੋ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਆ, ਵਾਧਾ ਘਾਟਾ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਪਾਰਟੀ ਦੇ ਕੌਮੀ ਪ੍ਰਧਾਨ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਔਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਪਿਤਾ ਔਰ ਗੁਰੂ ਪਿਆਰੀ ਸਮਾਗਮ 'ਚ ਬੈਠੀ ਹੋਈ ਸੰਗਤ ਨੂੰ ਮੈਂ ਦਿਲ ਦੀ ਗਹਿਰਾਈਆਂ ਤੋਂ ਸਲਾਮ ਔਰ ਆਪਣੀ ਮੁਸਲਿਮ ਕੌਮ ਵੱਲੋਂ ਸੰਤ ਬਾਬਾ ਜੀ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਦੇ ਜਨਮ ਦਿਹਾੜੇ ਤੇ ਮੈਂ ਮੁਬਾਰਕਬਾਦ ਦੇਣਾ ਔਰ ਪਾਰਟੀ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਕੌਮੀ ਪ੍ਰਧਾਨ ਨੂੰ ਸਲਾਮ ਕਰਦਾ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਬਈ ਸੰਤਾਂ ਦੀ ਸੋਚ ਤੇ ਪਹਿਰਾ ਦੇਣ ਦਾ ਕੰਮ ਕੀਤਾ। ਨਹੀਂ ਤਾਂ ਪੰਜ ਪੰਜ ਵਾਰੀ ਸਰਕਾਰ ਬਣਾਉਣ ਵਾਲੇ ਜਿਹੜੇ ਸੰਤਾਂ ਦਾ ਨਾਂ ਲੈਣਾ ਵੀ ਮੁਨਾਸਿਬ ਨਹੀਂ ਸਮਝਦੇ, ਡਰਦੇ ਨੇ। ਤੋ ਇਸ ਕਰਕੇ ਮੈਂ ਆਪਣੀ ਪਾਰਟੀ ਦੇ ਕੌਮੀ ਪ੍ਰਧਾਨ ਨੂੰ ਪੂਰੀ ਸਮੁੱਚੀ ਮੁਸਲਿਮ ਕੌਮ ਵੱਲੋਂ ਸਲਾਮ ਕਰਦਾ ਦਿਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਿਗੁਰੂ ਮੇਰਾ ਬਾਜਾਂ ਵਾਲੇ ਮਾਹੀ ਦੀ ਬਖਸ਼ੀ ਫਤਿਹ ਪ੍ਰਵਾਨ ਕਰਿਓ। ਸੰਗਤ ਜੀ, ਹੱਥ ਜੋੜ ਕੇ ਬੇਨਤੀ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਦੇ ਮੁਜਾਹਿਦ ਬਾਬਾ ਏ ਕੌਮ, ਵੀਹਵੀਂ ਸਦੀ ਦੇ ਮਹਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅਠੱਤਰਵੇਂ ਜਨਮ ਦਿਹਾੜੇ ਤੇ ਜੁੜ ਬੈਠੀ ਸਾਧ ਸੰਗਤ ਜੀ, ਅੱਜ ਆਪਾਂ ਉਹਨਾਂ ਦੇ ਨਾਨਕੇ ਪਿੰਡ ਗਾਲਿਬ ਕਲਾਂ ਵਿਖੇ ਪਹੁੰਚੇ ਹਾਂ। ਸਿੱਖ ਪੰਥ ਨੂੰ ਆਉਂਦੀਆਂ ਦਰਪੇਸ਼ ਮੁਸ਼ਕਲਾਂ ਦੇ ਸੰਬੰਧ ਦੇ ਵਿੱਚ
ਸਤਨਾਮ
ਅੱਜ ਇਨਸਾਫ ਪਸੰਦ ਜਥੇਬੰਦੀਆਂ
ਨਾਮ ਬੁਲਵਾ ਦਿਓ, ਪਤਾ ਲੱਗ ਜਾਂਦਾ ਸੰਗਤਾਂ ਨੂੰ।
ਸਾਰੀਆਂ ਇੱਥੇ ਮੌਜੂਦ ਨੇ।
ਨਾਮ ਜ਼ਰੂਰ ਸਾਡਾ ਵੀ ਸੰਗਤਾਂ ਨੂੰ ਪਤਾ ਲੱਗਦਾ।
ਮੈਨੂੰ ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ। ਸਿੱਖ ਪੰਥ ਦੇ ਵਿੱਚ ਅੱਜ ਦੀ ਘੜੀ ਜੇ ਅਜੋਕੇ ਪੰਜਾਬ ਦੀ ਗੱਲ ਕਰੀਏ।
ਪੂਰੇ ਜੋ ਸਾਡੀ ਕੌਮ ਦੀ ਆਨ ਸ਼ਾਨ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ, ਉਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਕਿ ਉਸ ਮਹਾਨ ਯੋਧੇ ਜਰਨੈਲ ਨੇ ਸਾਡੀ ਸੁੱਤੀ ਹੋਈ ਕੌਮ ਨੂੰ ਜਗਾਇਆ ਤੇ ਗੁਰੂ ਵਾਲੇ ਪਾਸੇ ਨੂੰ ਉਹਨਾਂ ਦਾ ਮੂੰਹ ਮੋੜਿਆ। ਉਸ ਟਾਈਮ ਤੇ ਵੀ ਹਾਲਾਤ ਜਿੱਦਾਂ ਦੇ ਅੱਜ ਬਣੇ ਹੋਏ ਉਦਾਂ ਦੇ ਸੀਗੇ ਕਿ ਨੌਜਵਾਨੀ ਉਦੋਂ ਵੀ ਸਾਡੀ ਧਰਮ ਤੋਂ ਬੜੀ ਬੇਮੁਖ ਹੋਈ ਪਈ ਸੀ ਤੇ ਇਸ ਕਰਕੇ ਉਹ ਸੰਤ ਕਰਤਾਰ ਸਿੰਘ ਜੀ ਉਹਨਾਂ ਨੇ ਵੀ ਬੜਾ ਆਪਣੀ ਪ੍ਰਚਾਰ ਪ੍ਰਸਾਰ ਸਿੱਖੀ ਦੇ ਵਾਸਤੇ ਬੜੀ ਘਾਲਣਾ ਕਰ ਲਈ। ਉਹਨਾਂ ਤੋਂ ਬਾਅਦ ਉਹਨਾਂ ਨੂੰ ਇਹ ਜ਼ਿੰਮੇਵਾਰੀ ਮਿਲੀ ਤੇ ਉਹਨਾਂ ਨੇ ਬੜੀ ਬਖੂਬੀ ਇਹ ਜ਼ਿੰਮੇਵਾਰੀ ਨਿਭਾਈ, ਆਪਣਾ ਸੀਸ ਵਾਰ ਕੇ ਵੀ ਕੌਮ ਨੂੰ ਚੜ੍ਹਦੀ ਕਲਾ ਚ ਉਹਨਾਂ ਨੇ ਕੀਤਾ। ਇਸ ਕਰਕੇ ਆਪਾਂ ਉਹਨਾਂ ਦਾ ਜਨਮ ਦਿਹਾੜਾ ਮਨਾਉਣ ਆਏ। ਜਿੰਨੇ ਵੀ ਮੇਰਾ ਖਿਆਲ ਉਹਨਾਂ ਦਾ ਜਨਮ ਦਿਹਾੜਾ ਹਰ ਇੱਕ ਗੁਰਦੁਆਰੇ 'ਚ ਮਨਾਇਆ ਜਾਣਾ ਜ਼ਰੂਰੀ ਆ ਤੇ ਇਸ ਕਰਕੇ ਉਹਨਾਂ ਦੀ ਜਿਹੜੀ ਆ ਸ਼ਹਾਦਤ ਆ ਜਾਂ ਉਹਨਾਂ ਦਾ ਜਿਹੜਾ ਜੀਵਨ ਆ, ਉਹਨਾਂ ਤੋਂ ਆਪਾਂ ਨੂੰ ਸੇਧ ਲੈਣ ਦੀ ਲੋੜ ਆ। ਇਸ ਕਰਕੇ ਇਹ ਨਗਰ ਵੀ ਭਾਗਾਂ ਵਾਲਾ ਹੈ ਕਿ ਜਿੱਥੇ ਬਚਪਨ 'ਚ ਉਹਨਾਂ ਦੇ ਤੇ ਇਹ ਇੱਥੇ ਉਹ ਵਿਚਰਨਾ ਹੋਇਆ, ਇੱਥੇ ਉਹਨਾਂ ਦੇ ਨਾਨਕਾ ਘਰ ਸੀਗਾ ਤੇ ਜਿੱਥੇ ਬੈਠਣ ਸਾਧ ਜਨ ਸੋ ਥਾਨ ਸੁਹਾਂਦਾ, ਇਹ ਥਾਨ ਵੀ ਪਵਿੱਤਰ ਹੋ ਜਾਂਦਾ ਜਿੱਥੇ ਰੱਬ ਦੇ ਪਿਆਰੇ ਆਪਣਾ ਚਰਨ ਪਾ ਦਿੰਦੇ ਆ। ਤੇ ਇਸ ਕਰਕੇ ਇਹ ਨਗਰ ਦੇ ਵੀ ਬਹੁਤ ਧੰਨਵਾਦੀ ਆ। ਬਾਕੀ ਜਸਕਰਨ ਸਿੰਘ ਜੀ ਹੋਣਾ ਨੇ ਇਹ ਬਹੁਤ ਵਧੀਆ ਉਪਰਾਲਾ ਕਿ ਉਹਨਾਂ ਦੀ ਜੋ ਜਿਹੜੀ ਉਹਨਾਂ ਦੀ ਸੋਚ ਆ, ਉਹਨਾਂ ਨੂੰ ਅੱਗੇ ਲਿਜਾਣ ਵਾਸਤੇ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ ਇਹ ਜਿਹੜਾ ਇਹ ਇਹ ਬੜੇ ਉਹਨਾਂ ਦੀ ਜਿਹੜੀ ਆ ਜਨਮ ਦਿਹਾੜਾ ਮਨਾਉਣ ਦਾ ਜਿਹੜਾ ਉਹਨਾਂ ਨੇ ਕਾਰਜ ਆਰੰਭਿਆ, ਉਹ ਗੁਰੂ ਮਹਾਰਾਜ ਉਹਨਾਂ ਨੂੰ ਹੋਰ ਤੰਦਰੁਸਤੀ, ਸਮਰੱਥ ਸਮਰੱਥਾ ਬਖਸ਼ਣ ਤੇ ਸਾਡੀ ਕੌਮ ਨੂੰ ਏਕਤਾ ਇਤਫਾਕ ਦੀ ਦਾਤ ਬਖਸ਼ਣ ਕਿ ਅਸੀਂ ਜੋ ਸਾਰੇ ਰਲ ਮਿਲ ਕੇ ਇਹ ਜਿਹੜੇ ਉਹ ਜਿਹੜੇ ਉਹਨਾਂ ਦੀ ਸੋਚ ਤੇ ਪਹਿਰਾ ਦੇ ਸਕੀਏ ਜੋ ਸਾਡੇ ਨਾਲ ਧੱਕੇ ਵਧੀਕੀਆਂ ਵਾਸਤੇ ਉਹਨਾਂ ਨੇ ਲੜਾਈ ਲੜੀ, ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਉਹਨਾਂ ਉਹਨਾਂ ਦਾ ਜਿਹੜਾ ਅਸੀਂ ਇਨਸਾਫ ਲੈ ਸਕੀਏ।
ਬਈ ਹੱਥ ਪਿੱਛੇ ਕਰ ਲਓ, ਹੱਥ ਪਿੱਛੇ, ਹੱਥ ਪਿੱਛੇ ਕਰੋ ਯਾਰ, ਕੀ ਕਰੀ ਜਾਂਦੇ ਦੱਸ।
ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਆਪਸੀ ਉਹਨਾਂ ਨੂੰ ਉਹਨਾਂ ਦੇ ਜਨਮ ਦਿਹਾੜਾ ਮਨਾਇਆ ਤਾਂ ਹੀ ਸਫਲ ਆ ਜੇ ਉਹਨਾਂ ਦੀ ਸੋਚ ਨੂੰ ਵੀ ਅਪਣਾਈਏ। ਇਹ ਨਾ ਕਿ ਆਪਾਂ ਜਨਮ ਦਿਹਾੜਾ ਮਨਾ ਕੇ ਫਿਰ ਉਹ ਉਹ ਉਸੇ ਤਰੀਕੇ ਨਾਲ ਆਪਣੀ ਜ਼ਿੰਦਗੀ 'ਚ ਵੀ ਬਦਲਾਅ ਲਿਆਈਏ। ਉਹ ਜਪੀ ਸੀ, ਉਹ ਤਪੀ ਸੀ, ਉਹ ਹਠੀ ਸੀ। ਆਪਾਂ ਵੀ ਸਾਰਿਆਂ ਨੂੰ ਜਪ ਤਪ ਤੇ ਨਾਮ ਬਾਣੀ ਨਾਲ ਜੁੜਨ ਦੀ ਜਿਹੜੀ ਆ ਉਹਨਾਂ ਨੇ ਪ੍ਰੇਰਣਾ ਦਿੱਤੀ। ਉਹਨਾਂ ਨੇ ਆਪ ਉਹ ਜਿਹਾ ਜੀਵਨ ਬੜਾ ਉਹਨਾਂ ਦਾ ਜਿਹੜਾ ਸੀਗਾ ਨਾਮ ਬਾਣੀ ਭਜਨ ਪ੍ਰਤਾਪ ਬਹੁਤ ਵੱਡਾ ਸੀਗਾ। ਇਸੇ ਕਰਕੇ ਉਹਨਾਂ ਨੇ ਬਹੁਤ ਵੱਡੀਆਂ ਜਿਹੜੀਆਂ ਸਲਤਨਤ ਹਿੰਦੁਸਤਾਨ ਦੀ, ਉਹਦੇ ਨਾਲ ਦੋ ਤਿੰਨ ਚਾਰ ਮੁਲਕਾਂ ਦੀ ਹੋਰ ਹਕੂਮਤਾਂ ਨੇ ਵੀ ਜ਼ੋਰ ਲਾਇਆ। ਉਹਨਾਂ ਨੇ ਉਹਨਾਂ ਦੇ ਦੰਦ ਖੱਟੇ ਖੱਟੇ ਕੀਤੇ। ਤੇ ਉਹਨਾਂ ਕੋਲ ਕਿਹੜੀ ਸ਼ਕਤੀ ਸੀ? ਉਹਨਾਂ ਕੋਲ ਗੁਰੂ ਮਹਾਰਾਜ ਦੀ ਜਿਹੜਾ ਪਿਆਰ ਸੀਗਾ, ਗੁਰੂ ਮਹਾਰਾਜ ਨਾਲ ਜਿਹੜੇ ਉਹ ਗੁਰੂ ਬਾਣੀ ਨਾਲ ਜੁੜੇ ਹੋਏ ਸੀ, ਉਹ ਚੌਵੀ ਘੰਟੇ ਬਾਣੀ ਦਾ ਜਾਪ ਉਹਨਾਂ ਦੇ ਮਨ 'ਚ ਚੱਲਦਾ ਰਹਿੰਦਾ ਸੀ, ਉਹਨਾਂ ਦੀ ਸੁਰਤ 'ਚ ਚੱਲਦਾ ਰਹਿੰਦਾ ਸੀ। ਇਸ ਕਰਕੇ ਉਹ ਕਾਮਯਾਬ ਹੋਏ। ਇਸ ਕਰਕੇ ਮੇਰਾ ਖਿਆਲ ਹੈ ਜਿਹੜੀ ਅੱਜ ਵੀ ਸਾਡੀ ਖੱਜਲ ਖੁਆਰੀ ਦਾ ਕਾਰਨ ਆ ਕਿ ਅਸੀਂ ਆਪਣੇ ਗੁਰੂ ਤੋਂ ਦੂਰ ਆ, ਅਸੀਂ ਬਾਣੀ ਤੋਂ ਦੂਰ ਆ, ਅਸੀਂ ਬਾਣੀ ਤੋਂ ਦੂਰ ਆ, ਅਸੀਂ ਅੰਮ੍ਰਿਤ ਤੋਂ ਦੂਰ ਆ। ਇਸ ਕਰਕੇ ਸਾਰੀਆਂ ਚੀਜ਼ਾਂ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਵੇ, ਸਾਡੀ ਕੌਮ ਚੜ੍ਹਦੀ ਕਲਾ 'ਚ ਹੋਵੇ, ਤੇ ਫਿਰ ਸਾਨੂੰ ਗੁਰੂ ਦਾ ਪੱਲਾ ਫੜਨਾ ਪੈਣਾ, ਫਿਰ ਗੁਰੂ ਦੇ ਸਾਨੂੰ ਹੋਣਾ ਪੈਣਾ, ਗੁਰੂ ਨੂੰ ਆਪਣਾ ਸੀਸ ਭੇਟ ਕਰਨਾ ਪੈਣਾ, ਇਹ ਆਪਣੀ ਮੱਤ ਉੱਥੇ ਰੱਖਣੀ ਪੈਣੀ ਆ, ਉੱਥੋਂ ਗੁਰੂ ਦੀ ਮੱਤ ਲੈਣੀ ਪੈਣੀ ਆ, ਤਾਂ ਹੀ ਅਸੀਂ ਕਾਮਯਾਬੀ ਹੋ ਸਕਾਂਗੇ, ਤਾਂ ਹੀ ਅਸੀਂ ਸੰਤਾਂ ਦੇ ਦਿਹਾੜੇ ਮਨਾਏ ਤਾਂ ਹੀ ਸਫਲ ਹੋ ਸਕਦੇ ਹਾਂ। ਇਸ ਕਰਕੇ ਆਪਾਂ ਦੂਜਿਆਂ ਨੂੰ ਦੋਸ਼ ਦੇਣ ਦੀ ਦੂਜਾ, ਕਿਉਂਕਿ ਸਾਡੀ ਜਿਹੜੀ ਇੱਕ ਸਾਡੀ ਕੌਮ 'ਚ ਇੱਕ ਬਹੁਤ ਇਹੋ ਜਿਹੀ ਇੱਕ ਬਹੁਤ ਵੱਡੀ ਘਾਟ ਜਾਂ ਕਮਜ਼ੋਰੀ ਆ ਗਈ ਆ ਕਿ ਅਸੀਂ ਆਪਣੀਆਂ ਕਮਜ਼ੋਰੀਆਂ ਨਹੀਂ ਵੇਖਦੇ, ਅਸੀਂ ਦੂਜਿਆਂ ਦੇ ਨੁਕਸ ਕੱਢਣ 'ਤੇ ਆਪਣਾ ਬਹੁਤ ਸਮਾਂ ਬਰਬਾਦ ਕਰ ਰਹੇ ਹਾਂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਗੁਰੂ ਆਸੇ ਅਨੁਸਾਰ ਆਪਣਾ ਜੀਵਨ ਬਣਾਈਏ, ਆਪਣਾ ਆਪਣੀਆਂ ਕਮੀਆਂ ਨੂੰ ਪੂਰਾ ਕਰੀਏ। ਤਾਂ ਸਾਡੇ ਗੁਰੂ ਦਾ ਮਹਾਂਵਾਕ ਆ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਹੈਂ ਹਮ ਤਜ ਭਲੋ ਸਭ ਕੋਏ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਚੱਲਣ ਦੀ ਲੋੜ ਆ, ਆਪਣੇ ਔਗਣਾਂ ਵੱਲ ਧਿਆਨ ਦੇਣ ਦੀ ਲੋੜ ਆ, ਆਪਣੇ ਔਗਣ ਗੁਰੂ ਦੇ ਦੁਆਰ ਤੇ ਆ ਕੇ ਛੱਡ ਕੇ ਚੰਗੇ ਗੁਣ ਗ੍ਰਹਿਣ ਕਰਨ ਦੀ ਲੋੜ ਆ। ਇਹ ਤਾਂ ਹੀ ਹੋ ਸਕਦਾ ਕਿ ਕਿਸੇ ਗੁਰੂ ਵੱਲ ਆਪਣਾ ਸਾਡੇ ਸਾਡੇ ਲਈ ਸਭ ਤੋਂ ਸਰਮੌਰ ਸਾਡਾ ਗੁਰੂ ਹੋਣਾ ਚਾਹੀਦਾ। ਬਾਕੀ ਅਸੀਂ ਕਿਸੇ ਵਿਅਕਤੀ ਅੱਜ ਆਪਣੇ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਦਾ ਵੀ ਜਨਮ ਦਿਹਾੜਾ, ਉਹਦੀ ਵੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਉਹਨਾਂ ਵੀ ਜੋ ਸਾਡੇ ਗੜੀ ਬੇਗਮਪੁਰਾ ਰਾਜ ਦਾ ਸੰਕਲਪ ਜਾਂ ਇੱਕ ਸੁਪਨਾ ਸਾਨੂੰ ਦਿਖਾਇਆ ਸੀ, ਉਹ ਉਹ ਤਾਂ ਹੀ ਸਾਕਾਰ ਹੋ ਸਕਦਾ ਜੇ ਅਸੀਂ ਉਹਨਾਂ ਸੰਤਾਂ ਭਗਤਾਂ ਗੁਰੂਆਂ ਪੀਰਾਂ ਦੇ ਇਹ ਮਾਰਗ ਤੇ ਚੱਲ ਸਕੀਏ। ਇਹ ਇੰਨੀਆਂ ਬੇਨਤੀਆਂ ਕਰਦਿਆਂ ਹੋਏ ਭੁੱਲ ਚੁੱਕ ਲਈ ਮਾਫੀ ਚਾਹੁੰਦੇ ਹਾਂ। ਬਾਕੀ ਤੁਹਾਡਾ ਸਾਰੀਆਂ ਆਈਆਂ ਸੰਗਤਾਂ ਦਾ ਇੱਥੇ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਕੌਮੀ ਦਰਦ ਵਾਲੇ ਪੰਥ ਦਰਦ ਹੋਣ ਦਾ ਜੋ ਸੰਤਾਂ ਨੂੰ ਪਿਆਰ ਕਰਨ ਦਾ ਜਿਹੜਾ ਸਬੂਤ ਦੇ ਰਹੇ ਹੋ, ਤੇ ਇਸ ਕਰਕੇ ਤੁਹਾਡਾ ਇੱਥੇ ਆਇਆਂ ਦਾ ਜੀ ਆਇਆਂ ਨੂੰ ਧੰਨਵਾਦ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੋ ਪੂਰੀ ਮਨੁੱਖਤਾ ਦੇ ਗੁਰੂ ਨੇ, ਉਹਨਾਂ ਦੀ ਹਜ਼ੂਰੀ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਕਰਾ ਕੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਕੇ, ਬੇਨਤੀ ਤੇ ਫਰਿਆਦ ਕਰਕੇ ਵੀਹਵੀਂ ਸਦੀ ਦੇ ਮਹਾਨ ਜਰਨੈਲ, ਕਹਿਣੀ ਤੇ ਕਰਨੀ ਦੇ ਪੂਰੇ, ਸੁੱਤੀ ਹੋਈ ਕੌਮ ਨੂੰ ਜਗਾਉਣ ਵਾਲੇ, ਦਮਦਮੀ ਟਕਸਾਲ ਦੇ ਚੌਦਵੇਂ ਮੁਖੀ ਅਤੇ ਮਹਾਰਾਜ ਰਵਿਦਾਸ ਜੀ, ਉਹਨਾਂ ਦੀ ਪ੍ਰਥਾ ਹੈ, ਉਹਨਾਂ ਦੇ ਜਨਮ ਦਿਨ ਨੂੰ ਮਨਾਉਣ ਲਈ ਆਪਾਂ ਸਾਰੇ ਇਕੱਠੇ ਹੋਏ ਆ। ਸਰਦਾਰ ਤਰਸੇਮ ਸਿੰਘ ਜੀ, ਜੋ ਸਾਡੀ ਕੌਮ ਦੇ ਯੋਧੇ ਤੇ ਜਰਨੈਲ ਤੇ ਮੈਂਬਰ ਪਾਰਲੀਮੈਂਟ ਤੇ ਵਾਰਸ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਬਹੁਤ ਵੱਡੇ ਆਗੂ ਨੇ ਤੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਨੇ, ਭਾਈ ਕੌਮ ਦੇ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਜਿਨ੍ਹਾਂ ਨੂੰ ਦਸ ਲੱਖ ਸੰਗਤਾਂ ਨੇ ਚੁਣਿਆ, ਉਹਨਾਂ ਵੱਲੋਂ ਭਾਈ ਬਲਬੀਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਉਹਨਾਂ ਵੱਲੋਂ ਬਾਬਾ ਘੋੜੀਆ ਮਹਾਂਪੁਰਸ਼ ਪਹੁੰਚੇ ਨੇ। ਪਹਿਰੇਦਾਰ ਤੇ ਪੰਥ ਤੇ ਕੌਮ ਦੀ ਆਵਾਜ਼ ਭਾਈ ਜਸਪਾਲ ਸਿੰਘ ਹੇਰਾ, ਜੋ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੇ ਪ੍ਰਸ਼ੰਦ ਰਿਸ਼ਦੀਪ ਸਿੰਘ ਜੀ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸੁਖਦੇਵ ਸਿੰਘ ਜੀ ਯੂ ਐਸ ਏ ਦੇ ਸਾਡੇ ਪ੍ਰਧਾਨ ਨੇ, ਰਵਿੰਦਰ ਸਿੰਘ ਮਿੰਟੂ ਜੋ ਸੀਨੀਅਰ ਪ੍ਰਧਾਨ ਯੂ ਐਸ ਏ ਦੇ ਨੇ, ਸਰਦਾਰ ਦਰਸ਼ਨ ਸਿੰਘ ਮਾਣੂਕੇ, ਸਰਦਾਰ ਸੁਖਚੈਨ ਸਿੰਘ ਜੀ ਅਤਲਾ, ਬਿਲਾਸਪੁਰ ਸਾਹਿਬ ਜੀ, ਚੀਮਾ ਸਾਹਿਬ ਜੀ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਦੋ ਕੌਮ ਲਈ ਭਰਾ ਸ਼ਹੀਦ ਹੋਏ ਨੇ, ਸਰਦਾਰ ਸੁਰਿੰਦਰ ਸਿੰਘ ਜੀ, ਬਾਬਾ ਘੋਲੀਆ ਜੀ, ਬਾਬਾ ਚਾਂਦ ਮੁਹੰਮਦ ਬਿੱਟੂ, ਜੋ ਸਾਡੀ ਕੌਮ ਦੇ ਯੋਧੇ ਤੇ ਜਰਨੈਲ ਨੇ ਕੌਮ ਵੱਲੋਂ ਆਏ ਨੇ। ਤੇ ਦਰਜਾ ਦਰਜਾ ਸਾਧ ਸੰਗਤ ਜੀ, ਸਾਡੇ ਟੀਵੀ ਜਿਹੜੇ ਹੈਗੇ ਆ ਪੰਥ ਪੰਜਾਬ ਦੇ ਸਸਤਿਆਂ ਵਾਲਾ ਸਾਹਿਬ, ਜਿਨ੍ਹਾਂ ਦੇ ਮਾਮਾ ਜੀ ਦੇ ਮੇਰੇ ਭਰਾ ਕੌਮ ਲਈ ਸ਼ਹੀਦ ਹੋਏ ਨੇ। ਦਰਜਾ ਦਰਜਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨੇ ਵੀ ਕੌਮ ਨੂੰ ਹਲੂਣਾ ਮਾਰਿਆ, ਟਕਸਾਲ ਦੇ ਮੁਖੀ ਹੈ। ਉਦੋਂ ਤਾਂ ਕਹਿੰਦਾ ਬਾਬਾ ਦੀਪ ਸਿੰਘ ਚੜ੍ਹਦੀ ਕਲਾ, ਆਪਾਂ ਜਨਮ ਦਿਨ ਮਨਾਉਣੇ ਆ, ਸ਼ਹੀਦੀ ਦਿਨ ਮਨਾਉਣੇ ਆ। ਤੇ ਫਿਰ ਭਾਈ ਉਹੀ ਕੰਮ ਦਾ ਕੀਤਾ ਇੰਡੀਅਨ ਸਰਕਾਰ ਨੇ। ਫਿਰ ਬਾਬਾ ਜਰਨੈਲ ਸਿੰਘ ਦਾ ਜਨਮ ਦਿਨ ਪਿੰਡ ਪਿੰਡ ਕਿਉਂ ਨਹੀਂ ਮਨਾਉਂਦੇ?
ਫਿਰ ਭਾਈ ਉਹਦੀ ਗੱਲ ਕਿਉਂ ਨਹੀਂ ਕਰਦੇ? ਫਿਰ ਉਹਨੇ ਵੀ ਲੜਾਈ ਲੜੀ ਆ। ਸਮੇਂ ਦੀਆਂ ਸਰਕਾਰਾਂ ਹੁੰਦੀਆਂ। ਸੋ ਮੈਂ ਇੰਨਾ ਹੀ ਕਹਿਣਾ, ਖਿਮਾ ਦਾ ਜਾਚਕ ਹਾਂ। ਸੰਤ ਜਰਨੈਲ ਸਿੰਘ ਭਿੰਡਰਾਂ ਨੇ ਕੀ ਕਿਹਾ ਸੀ? ਉਹਨਾਂ ਨੇ ਕਿਹਾ ਸੀ, ਜਿਸ ਦਿਨ ਦਰਬਾਰ ਸਾਹਿਬ ਤੇ ਹਮਲਾ ਹੋਵੇਗਾ, ਉਸ ਦਿਨ ਤੁਹਾਡੀ ਕੌਮ ਦੇ ਘਰ ਦੀ ਨੀਂਹ ਰੱਖਿਆ ਜਾਊਗਾ। ਹਿੰਦੂ ਦੇ ਘਰ, ਮੁਸਲਮਾਨ ਦਾ ਘਰ, ਈਸਾਈ ਦਾ ਘਰ, ਪੰਜਾਬ ਸਰਕਾਰੇ ਖਾਲਸਾ ਦਾ ਨੀਂਹ ਪੱਥਰ ਰੱਖਿਆ ਜਾਊਗਾ। ਉਹ ਬੇਗਮਪੁਰਾ ਦੀ ਗੱਲ ਹੋਊਗੀ। ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜਿਸ ਦਿਨ ਦਰਬਾਰ ਸਾਹਿਬ ਦਾ ਹਮਲਾ ਹੋਵੇਗਾ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਖਾਲਿਸਤਾਨ ਕੋਈ ਮਾੜਾ ਨਹੀਂ ਹੈ। ਖਾਲਸ ਸਥਾਨ, ਖਾਲਸ ਜਮਾ। ਕਹਿੰਦਾ ਖਾਲਸ ਰੋਟੀ ਚਾਹੀਦੀ ਹੈ, ਖਾਲਸ ਆਟਾ ਚਾਹੀਦਾ, ਖਾਲਸ ਤੇਲ ਚਾਹੀਦਾ, ਖਾਲਸ ਘਿਓ ਚਾਹੀਦਾ, ਖਾਲਸ ਅਖਬਾਰ ਚਾਹੀਦੇ ਹੈ, ਖਾਲਸ ਸੋਸ਼ਲ ਮੀਡੀਆ ਚਾਹੀਦਾ, ਖਾਲਸ ਬੰਦਾ ਚਾਹੀਦਾ। ਉਹ ਕਹਿੰਦਾ ਸ਼ੁੱਧ ਗੱਲ ਨੂੰ ਤੁਸੀਂ ਹੋਰ ਤਰੀਕੇ ਕਰਨਾ। ਸੋ ਸਾਰੇ ਮਸਲਿਆਂ ਦਾ ਹੱਲ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਧਰਨਿਆਂ ਕਰੀਏ, ਮੁਜ਼ਾਹਰਿਆਂ 'ਚ ਕਰੀਏ, ਕੌਮ ਦੇ ਯੋਧਿਆਂ ਨੂੰ ਅੱਗੇ ਕਰੀਏ, ਵੀਹ ਸੌ ਸਤਾਈ ਚ ਸਰਕਾਰੇ ਖਾਲਸਾ ਬਣਾ ਕੇ ਆਪਣਾ ਰਾਜ ਕਾਇਮ ਕਰੀਏ ਤੇ ਬੰਦੀ ਸਿੰਘਾਂ ਨੂੰ ਕੱਢੀਏ ਤੇ ਗੁਰੂ ਦੀ ਬੇਅਦਬੀ ਕਰਨ ਕਰਾਉਣ ਨੂੰ ਸਬਕ ਦੇਈਏ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਪਹਿਲਾਂ ਵੀ ਅਸੀਂ ਸ਼ੁਰੂ ਕੀਤਾ ਸੀ, ਉਹ ਫੇਰ ਕਿਤੇ ਦੱਸਾਂਗੇ ਕਿਵੇਂ ਸ਼ੁਰੂ ਹੋਇਆ। ਅਗਲਾ ਵੀ ਇੱਥੇ ਬਣਾਉਣਾ, ਫਿਰ ਬਹੁਤ ਵੱਡਾ ਆਪਾਂ ਕਰਾਂਗੇ। ਮੈਂ ਤਾਂ ਇੱਕ ਜਵਾਬ ਪੁੱਛਦਾ, ਫਿਰ ਤਰਸੇਮ ਸਿੰਘ ਜੀ ਉਹ ਯੋਧੇ ਦੇ ਪਿਤਾ ਨੇ ਬੋਲਣਾ। ਫਿਰ ਭਾਈ ਮੈਂ ਇੰਡੀਅਨ ਸਟੇਟ ਨੂੰ ਅੱਜ ਜਵਾਬ ਪੁੱਛਦਾ, ਜਵਾਬ ਪੁੱਛੋ, ਜਵਾਬ ਦੇ ਨਾ ਬਣੋ ਵੀ ਤੁਹਾਨੂੰ ਜਵਾਬ ਦਈਏ। ਇੰਡੀਅਨ ਸਟੇਟ ਜਵਾਬ ਦੇਵੇ, ਸਾਡਾ ਦਰਬਾਰ ਸਾਹਿਬ ਕਿਉਂ ਢਾਇਆ, ਜਵਾਬ ਦਿਓ। ਮੋਦੀ ਜਵਾਬ ਦੇ, ਕਾਂਗਰਸ ਜਵਾਬ ਦੇ, ਆਰਐਸਐਸ ਜਵਾਬ ਦੇ, ਨਾਗਪੁਰ ਜਵਾਬ ਦੇ, ਸਾਡਾ ਦਰਬਾਰ ਸਾਹਿਬ ਕਿਉਂ ਢਾਇਆ, ਸਾਡੇ ਗਲਾਂ 'ਚ ਟਾਇਰ ਕਿਉਂ ਪਾਏ ਨੇ, ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਿਉਂ ਕੀਤੀਆਂ, ਸਾਡੇ ਕੋਲੋਂ ਚੰਡੀਗੜ੍ਹ ਕਿਉਂ ਖੋਹਿਆ, ਸਾਡੇ ਕੋਲੋਂ ਆਨੰਦ ਮੈਜਿਕ ਕਿਉਂ ਖੋਇਆ, ਸਾਡੇ ਕੋਲੋਂ ਪਾਣੀ ਕਿਉਂ ਖੋਇਆ, ਸਾਡੇ ਜੇਲ੍ਹਾਂ 'ਚ ਬੰਦੀ ਬੰਦ ਕਿਉਂ ਰੱਖੇ ਹੈ, ਸਾਡੇ ਸੱਤ ਸੌ ਕਿਸਾਨਾਂ ਨੂੰ ਕਿਉਂ ਜਲੀਲ ਕਰਕੇ ਸ਼ਹੀਦ ਕੀਤਾ, ਕਿਉਂ ਭੁੱਖ ਹੜਤਾਲ ਤੇ ਡੱਲੇਵਾਲ ਬੈਠਾ ਹੈ, ਕਿਉਂ ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਹੈ, ਕਿਉਂ ਅੰਮ੍ਰਿਤਪਾਲ ਐਮਪੀ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ, ਕਿਉਂ ਦੀਪ ਸਿੱਧੂ ਨੂੰ ਸ਼ਹੀਦ ਕੀਤਾ, ਕਿਉਂ ਸਾਡੇ ਕੋਲੋਂ ਸਾਰੇ ਇਲਾਕੇ ਖੋਹ ਲਏ ਹੈ, ਕਿਉਂ ਸਾਡੇ ਕੋਲੋਂ ਸਾਰਾ ਕੁਝ ਦਾ ਜਵਾਬ ਦੇ। ਇਹ ਜਵਾਬ ਮੰਗਦੇ ਆ, ਇਹ ਜਵਾਬ ਤੁਹਾਨੂੰ ਦੇਣਾ ਪੈਣਾ। ਉਹ ਧਿਆਨ ਰੱਖਿਆ ਜੇ, ਬਾਬਾ ਦੀਪ ਸਿੰਘ ਜੋ ਦਮਦਮੀ ਟਕਸਾਲ ਦਾ ਪਹਿਲਾ ਮੁਖੀ ਸੀ, ਉਹ ਕੀ ਕਰਦਾ ਸੀ? ਉਹ ਵੀ ਅਕਾਲ ਤਖਤ ਨੂੰ ਆਜ਼ਾਦ ਕਰਾਉਣ ਲਈ ਤਲਵੰਡੀ ਸਾਬੋ ਦੀ ਧਰਤੀ ਤੋਂ ਤੁਰਿਆ ਤੇ ਇਮਾਨ ਖਾਨ ਦੇ ਨਾਲ ਸੱਚ ਜੇ ਵਾਰ ਧੜ ਅਲੱਗ ਹੋ ਗਿਆ ਤੇ ਫਿਰ ਉੱਥੋਂ ਪਰਕਰਮਾ ਸੀਸ ਭੇਟ ਕਰਕੇ, ਲਸਾਨੀ ਕੁਰਬਾਨੀ ਕਰਕੇ ਹਰਿਮੰਦਰ ਸਾਹਿਬ ਨੂੰ ਯਾਦ ਗਿਆ। ਉਹ ਵੀ ਦਮਦਮੀ ਟਕਸਾਲ ਦਾ ਪਹਿਲਾ ਮੁਖੀ, ਉਹ ਵੀ ਸਰਕਾਰ ਨਾਲ ਲੜਿਆ, ਸ਼ਹੀਦ ਹੋ ਗਿਆ। ਤੇ ਇੱਥੇ ਵੇਖੋ ਬਾਬਾ ਜਰਨੈਲ ਸਿੰਘ, ਉਹ ਵੀ ਦਮਦਮੀ ਟਕਸਾਲ ਦਾ ਚੌਦਵਾਂ ਮੁਖੀ।
ਦੂਜਾ ਭਗਵੰਤ ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਬਿਰਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਮ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਤੇਰਾ ਵਾਹਿਗੁਰੂ। ਕਹੋ ਨਾਨਕ।
ਸਮਾਗਮ ਦੇ ਵਿੱਚ ਜੋ ਅਹ, ਸੰਤ ਭਿੰਡਰਾਂ ਦੇ ਜਨਮ ਸੰਬੰਧੀ ਰੱਖਿਆ ਗਿਆ ਸੀਗਾ, ਕਿਵੇਂ ਲੱਗਾ ਗੱਲ ਪਹੁੰਚਣ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਸਾਡੀ ਕੌਮ ਦੇ ਵੀਹਵੀਂ ਸਦੀ ਦੇ ਮਹਾਨ ਯੋਧੇ ਜਰਨੈਲ ਸੰਤ ਸਿਪਾਹੀ ਨੂੰ ਉਹਨਾਂ ਦਾ ਜਨਮ ਦਿਨ ਇੱਥੇ ਜੋ ਇਹ ਗਾਲਬ ਦੀਆਂ ਸੰਗਤਾਂ ਨਾਲ ਮਿਲ ਕੇ ਜਿਸ ਕਾ ਜਸਵੰਤ ਸਿੰਘ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਮਨਾ ਰਹੇ ਸੀ, ਤੇ ਅਸੀਂ ਉਹਦੇ 'ਚ ਸ਼ਮੂਲੀਅਤ ਕਰਕੇ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ ਕਿ ਅਸੀਂ ਉਸ ਯੋਧੇ ਸੂਰਬੀਰ ਨੂੰ ਉਹਦਾ ਜਨਮ ਦਿਨ 'ਚ ਅਸੀਂ ਹਾਜ਼ਰੀ ਭਰੀ ਆ। ਤੇ ਅਸੀਂ ਸਾਰੀ ਕੌਮ ਨੂੰ, ਸਾਰਿਆਂ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਉਹਨਾਂ ਦੀ ਸੋਚ ਨੂੰ ਅਪਣਾਈਏ। ਨੌਜਵਾਨਾਂ ਨੂੰ ਖਾਸ ਅਪੀਲ ਆ ਕਿ ਤੁਸੀਂ ਨਸ਼ਿਆਂ ਚੋਂ ਨਿਕਲ ਕੇ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇਹ ਆਪਣੀ ਅੰਮ੍ਰਿਤ ਛਕਾਓ ਲਹਿਰ ਚਲਾਈ ਸੀ, ਬਾਣੀ ਨਾਲ ਜੁੜਨ ਦਾ ਸੰਦੇਸ਼ ਦਿੱਤਾ ਸੀ, ਉੱਥੇ ਆਪਾਂ ਚੱਲੀਏ ਤੇ ਆਪਾਂ ਆਪਣੇ ਆਪ ਵੀ ਚੰਗੇ ਬਣੀਏ, ਆਪਣੀ ਕੌਮ ਨੂੰ ਵੀ ਚੜ੍ਹਦੀ ਕਲਾ 'ਚ ਲੈ ਕੇ ਜਾਈਏ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।